ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਅਤੇ YouTube channel. ਆਪਣਾ ਫੇਸਬੁੱਕ ਪੇਜ ਸ਼ਾਹੀ ਸ਼ੌਂਕ ਘੋੜੀਆਂ ਦਾ ਇਸ ਨਾਮ 'ਤੇ ਆ ਅਤੇ YouTube channel ਆਪਣਾ Punjab Discovery 97 ਇਸ ਨਾਮ 'ਤੇ ਆ। ਅਤੇ ਤੁਸੀਂ ਆਪਣੇ YouTube channel ਨੂੰ ਅਤੇ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਅਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਸਰਸਾ ਡੇਰਾ ਸੱਚਾ ਸੌਦਾ ਸਟੇਬਲ ਵਿਖੇ ਉੱਥੋਂ ਦੇ ਤੁਹਾਨੂੰ ਘੋੜੇ ਘੋੜੀਆਂ ਦਿਖਾਉਣੇ ਆ, ਅਤੇ ਐਂਡ ਤੱਕ ਆਪਣੀ ਸਾਰੀ ਵੀਡੀਓ ਨਾਲ ਬਣੇ ਰਹੋ। ਕੱਲਾ ਕੱਲਾ ਜਾਨਵਰ ਤੁਹਾਨੂੰ ਬਾਈ ਜੀ ਦੱਸਣਗੇ ਸਾਰੀ ਡਿਟੇਲ, ਕੱਦ ਕਾਠ, ਉਮਰ, ਸਾਰੇ ਕਾਸੇ ਬਾਰੇ। ਅਤੇ ਆਹ ਹੁਣ ਆਪਾਂ ਐਂਟਰ ਹੋ ਗਏ ਹਾਂ ਸੱਚਾ ਸੌਦਾ ਡੇਰਾ ਸਰਸਾ ਵਿਖੇ, ਜੋ ਕਿ DSS Roohshad stud farm ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਆਹ ਜਿਹੜਾ ਤੁਸੀਂ ਸਕਰੀਨ 'ਤੇ ਪੋਸਟਰ ਦੇਖ ਰਹੇ ਹੋ, ਇਹ ਮਾਰਵਾੜੀ ਆਸਟ੍ਰੇਲੀਅਨ ਜਿਹੜਾ ਰੋਮੀਓ ਸੀ, ਇਸ ਟਾਈਮ ਇੱਥੋਂ ਡੇਰੇ ਤੋਂ ਵਿਕ ਕੇ ਸ਼ਾਇਦ ਬਾਹਰਲੀ ਕਿਸੇ ਸਟੇਟ 'ਚ ਚਲਾ ਗਿਆ। ਬਹੁਤ ਚੰਗਾ ਮਾਰਵਾੜੀ ਘੋੜਾ ਸੀ ਇਹ ਵੀ। ਆਹ ਤੁਸੀਂ ਪੜ੍ਹ ਸਕਦੇ ਹੋ, ਉੱਤੇ ਲਿਖਿਆ DSS Dera Sacha Sauda Roohshad stud farm. ਇਹ ਰੂਹਸ਼ਾਦ ਪਹਿਲਾ ਨੁਕਰਾ ਘੋੜਾ ਸੀ ਜਿਹੜਾ ਉਸ ਦੇ ਨੇਮ 'ਤੇ ਇਹ ਸਟੱਡ ਫਾਰਮ ਦਾ ਨਾਮ ਰੱਖਿਆ। ਅਤੇ ਆਹ ਜਿਹੜਾ ਮਾਰਵਾੜੀ ਆਸਟ੍ਰੇਲੀਅਨ ਰੋਮੀਓ, ਇਹਦੀ 4.5 ਸਾਲ ਉਮਰ ਅਤੇ 65 ਪਲੱਸ ਹਾਈਟ ਸੀ, ਸ਼ਾਇਰ ਇਹਦਾ ਦਾਨਾ ਸੀ। ਅਤੇ ਜਿਹੜੇ ਬਾਈ ਉੱਥੇ ਫਾਰਮ 'ਤੇ ਇੰਚਾਰਜ ਨੇ, ਉਹਨਾਂ ਦਾ ਨੰਬਰ ਸ਼ੋਅ ਹੋ ਰਿਹਾ ਉੱਤੇ। ਕਈ ਵਾਰ ਵੀਡੀਓ ਕਰਦਿਆਂ ਤੋਂ ਕੁਛ ਸ਼ਬਦਾਂ ਦੀ ਹੇਰ ਫੇਰ ਹੋ ਜੇ ਤਾਂ ਮਾਫੀ ਚਾਹੁੰਦੇ ਹਾਂ ਪਹਿਲਾਂ ਹੀ ਆਪਾਂ, ਬਾਕੀ ਪੂਰੇ ਧਿਆਨ ਰੱਖ ਕੇ ਆਪਾਂ ਵੀਡੀਓ ਬਣਾਈ ਆ। ਅਤੇ ਆਹ ਤੁਹਾਨੂੰ ਹੁਣ ਰੋਮੀਓ ਦਾ ਆਪਾਂ ਰਿਜ਼ਲਟ ਦਿਖਾਉਣ ਲੱਗੇ ਹਾਂ, ਜੋ ਕਿ ਡੇਰਾ ਵਿਖੇ ਇਹ ਘੋੜਾ।
ਹਾਂ, ਦੋ, ਹਾਂ, ਇੰਨੇ ਕੁ ਦੀ ਹੈ ਬਈ।
ਨਾ ਹੋਇਆ ਨਹੀਂ,
ਤਿੰਨ ਦਾ ਹੋਇਆ ਨਹੀਂ ਹਜੇ।
ਦੋ ਦੰਦ ਹੀ ਹੋਊਗਾ ਫਿਰ, ਹਨਾ ਜੀ? ਹਾਂ, 2 ਸਾਲ ਦਾ ਹੋਊਗਾ ਇਹ।
ਇਹ ਤਾਂ ਬਚੇ ਹੀ ਹੈ ਜੀ।
ਬਾਕੀ ਪੁੱਛਦੇ ਆਂ ਬਾਈ ਨੂੰ ਆਪਾਂ।
ਥੋੜਾ ਇੱਕ ਨੰਬਰ 1।
ਦੱਸ ਦਿਓ ਕੋਈ। ਹਾਂ, ਉਹੀ ਪੱਟ ਲੱਗੀ ਜਾਂਦੀ ਨਾ, ਹੁਣ ਨਹੀਂ ਪੁੱਛਿਆ।
ਧੱਕਾ ਕਰਦਾ ਪੂਰਾ, ਹਨਾ?
ਹਾਂਜੀ ਹਾਂਜੀ।
ਉਹ ਬਸ।
ਕਹਿੰਦੀ ਬਾਈ ਦੇਖਿਆ ਮੈਂ ਤਾਂ ਡੈਥ ਹੋ ਗਈ।
ਕਿੰਨੀ ਉਮਰ ਦਾ ਹੈ ਬਾਈ ਇਹ?
ਇਹ ਪੰਜਾਰੇ ਲੱਗ ਗਿਆ ਹੁਣ।
ਅੱਛਾ, ਪੰਜਾਰੇ ਲੱਗ ਗਏ।
ਮੈਂ ਉਹ ਖਾਈ ਦੇ ਕਿ ਵਿਚਾਲੇ ਸਾਲ
ਹਾਂ,
ਹਾਂਜੀ।
ਇਹ ਇਹਦੇ ਕਿ 3 ਸਾਲ ਦਾ ਹੈ। ਮੈਂ ਕਿਹਾ ਨਹੀਂ ਵੱਧ ਹੈ।
ਨਹੀਂ, ਤਿੰਨ ਸਾਲ।
ਫੇਰ ਮੈਂ ਕਿਹਾ ਜੇ ਵੱਧ ਘੱਟ ਵਾਲਾ ਕਰੂ ਭਾਈ ਵੀ ਇਹਨੂੰ 3 ਸਾਲ ਦਾ ਹੀ ਹੈ।
ਇਹ ਰੋਮੀਓ ਘੋੜੇ ਦਾ ਬੱਚਾ ਪੰਜਾਰੇ ਲੱਗ ਗਿਆ।
ਕੱਚੀਆਂ ਜਿਹੀਆਂ ਕੰਧਾਂ ਨਾਲ
ਇਹਦਾ ਕੀ ਨਾਮ ਬਾਈ ਜੀ ਰੱਖਿਆ ਆਪਾਂ?
ਇਹਦਾ ਸਾਹਿਬ ਆ ਜਾਵੇ।
ਸਾਹਿਬਾਜ, ਆਸਟ੍ਰੇਲੀਅਨ ਸਾਹਿਬਾਜ।
ਇੱਕ ਮਰਕਰੀ ਦੀ ਆਉਂਦੀ, ਮਰਕਰੀ ਦੀ ਦੁਕਾਨ ਤੋਂ ਮਿਲ ਜਾਂਦੀ ਹੈ ਮੈਡੀਕਲ ਤੋਂ।
ਅੱਛਾ ਅੱਛਾ, ਟਿਊਬ ਆ ਟਿਊਬ।
ਉਹ ਲਾਉਣ ਲੱਗ ਜਾਓ ਜ਼ਖਮ ਜਿਹਾ ਕਰਕੇ ਉਹ ਡੱਬੀ 'ਚ ਹੁੰਦੀ ਹੈ ਜੀ ਉਹ
ਅੱਛਾ, ਓਕੇ, ਠੀਕ ਆ, ਹੋ ਗਿਆ।
ਉਹ ਲਾਉਣ ਲੱਗ ਜਾਓ, ਉਹਦੇ ਨਾਲ ਜ਼ਖਮ ਜਿਹਾ ਕਰਕੇ ਉਹ ਮਲਾ ਦੇ ਸਮਾਰ ਕੇ ਉਹ 'ਚ ਦਾਣੇਦਾਰ ਜਿਹੇ ਹੁੰਦੇ, ਉਹ ਲਾਉਂਦੇ ਉਹਦੇ ਨਾਲ ਵਿੱਚੋਂ ਫਿਰ ਕੱਢਦਾ ਉਹ ਜ਼ਖਮ ਜੇ ਲਾਈ ਜਾਓ ਜ਼ਖਮ ਵੀ ਉਹਦੀ ਠੀਕ ਕਰੂਗਾ।
ਹਲਦੀ ਰੰਗ ਆ ਜਾਂਦਾ। ਹਾਂਜੀ ਹਾਂ।
ਫਿਰ ਉਹ ਘੋੜੀ ਦੇ ਬਹੁਤ ਠੱਡੀ ਹੋ।
ਬਈ ਉਹਦੇ ਪਾਈ ਲੱਖ ਦਾ
ਕਿੰਨੀ ਹਾਈਟ ਹੈ ਜੀ?
66 ਇੰਚ ਹੈਡਿੰਗ।
66 inch height.
ਪਹਿਲੀ ਪਾਉਣਾ ਜੀ।
Australian Shahbaz 67 inch height, 67।
ਚੱਕਿਆ ਨਹੀਂ ਫੋਨ।
ਬਹੁਤ ਚੰਗਾ ਘੋੜਾ।
ਹੂੰ
ਇਹ ਦੇ ਬਾਈ ਜੀ, ਇਹ ਅਸੀਂ 5 ਸਾਲ ਦਾ ਹੋਇਆ ਨਹੀਂ ਹੈ ਪੂਰਾ, 4.5 ਸਾਲ ਦਾ ਹੈ।
ਜਾਂ ਦੋ ਅਗਲੇ ਆ ਜਾਣਗੇ ਜਾਂ ਦੋਨੇ ਪਿਛਲੇ ਆ ਜਾਣਗੇ ਜਾਂ ਤਿੰਨ ਪੈਰ ਚਿੱਟਿਆਂ 'ਚ ਵੱਧ ਮਾਰ ਕੇ
ਰਿਜ਼ਲਟ ਆ ਗਏ ਬਾਈ ਜੀ ਇਹਦੇ ਘੋੜੇ ਦੇ?
ਖੜੇ ਬਈ ਆ ਸਾਹਮਣੇ ਖੜੇ ਆ ਜੀ, ਆ ਵੇ ਉੱਪਰ ਇਧਰਲੇ ਪਾਸੇ, ਪਰਲੇ
ਅੱਛਾ, ਸਾਹਮਣੇ ਅੰਦਰ ਹੀ ਹੈ। ਅੱਛਾ
ਉੱਧਰ ਹੋ ਪਹਿਲੇ ਪਾਸੇ ਹੈ
ਪਾਸੇ
ਅੱਛਾ, ਭਰ ਲਿਆ।
ਕਰਕੇ ਚਲੇ ਜਾਂਦੇ
ਆ ਜਾ, ਉਰੇ ਆ ਜਾ।
ਬਹੁਤ ਸੋਹਣਾ ਰਿਜ਼ਲਟ ਸ਼ਾਹਬਾਜ਼ ਘੋੜੇ ਦਾ। ਇਹ ਦੋ ਪੈਰ ਚਿੱਟੇ, ਮੱਥੇ ਪਟਾ ਜੀ ਹਨਾ?
ਹਾਂ, ਤਿੰਨ ਪੈਰ ਆ ਬਈ,
ਅੱਛਾ, ਤਿੰਨ ਪੈਰ ਚਿੱਟੇ ਆ ਜੀ।
ਤਿੰਨ ਹੈ ਦੋ ਇੱਕ ਥੋੜਾ ਜਿਹਾ।
ਤਿੰਨ ਪੈਰ ਆ ਜੀ।
ਨਾ ਨਾ ਕੋਈ ਗੱਲ ਨਹੀਂ, ਬੱਚਾ ਲਾਂਗੇ। ਕਿਹੜੀ ਕੁੜੀ ਦੀ ਬੱਚਾ ਜੀ ਹੈ?
ਇਹ ਆਪ ਇਹਦੀ ਮਾਂ ਸੀ ਪ੍ਰਭਾਤ ਲੈਣ ਦੀ ਬਾਈ ਜੀ।
ਅੱਛਾ, ਪ੍ਰਭਾਤ ਲਾਈਨ ਦੀ ਇਹਦੀ ਮਾਂ ਸੀ, ਵਛੇਰੀ ਹੈ ਜੀ ਹਨਾ? ਵਛੇਰੀ ਬਹੁਤ ਚੰਗੀ ਵਛੇਰੀ ਆ।
ਇਹਦਾ ਕਰਾਈ ਸ਼ੇਰੀਆਂ ਹੀ ਆਈਆਂ ਜਿੰਨੀਆਂ ਆਈਆਂ 11 12 ਨੇ।
ਇਹਦੀ ਮਾਂ ਪ੍ਰਭਾਤ ਲਾਈਨ ਦੀ ਸੀ, ਪਿਓ ਇਹਦਾ ਜਿਹੜਾ ਆਪਾਂ ਤੁਹਾਨੂੰ ਆ ਪਿੱਛੇ ਵੀਡੀਓ 'ਚ ਦਿਖਾਇਆ ਸ਼ਾਹਬਾਜ਼ ਘੋੜਾ ਤੇ ਗ੍ਰੈਂਡ ਸ਼ਾਇਰ ਰੋਮੀਓ ਇਹਦਾ ਗ੍ਰੈਂਡ ਸ਼ਾਇਰ ਆ।
ਕਾਲੇ ਹੋਈ ਜਾਂਦੇ ਆ, ਕੋਈ ਕਾਲੇ ਘੋੜੇ ਬਹੁਤ ਨੇ।
ਬਈ ਮੂੰਹ ਨਾਲ ਆ ਜੇ ਮਗਰ ਕੇ।
ਉਹ ਬਣਾ ਲਈਏ ਇੱਕ, ਮੈਂ ਕਿਹਾ ਹੈਪੀ ਦੀ ਵੀ ਬਣਾ ਲਈਏ।
ਆਹ ਲਗਾਮ ਆਉਂਦਾ ਇਹਦਾ ਚੂੜਿਆਂ ਦਾ। ਆਹ ਕੰਡਿਆਲਾ
ਕਿਉਂ ਹੈਪੀ, ਕਹਿੰਦੇ ਰੈਡੀ ਕਰਕੇ ਘੋੜੇ ਨੂੰ ਬਾਹਰ ਕੱਢਣਗੇ।
ਬਹੁਤ ਡਬਲ ਤਾਂ ਬਹੁਤ ਡਬਲ ਪਿੱਛੇ ਹੈ।
ਹੈਂ, ਇੱਕ ਆਹ ਛੱਤਾਂ ਵੇਖ ਯਾਰ ਹਨਾ, ਕੱਚੀਆਂ ਹੋਵੇ ਨੈਚੁਰਲ ਟਾਈਪ, ਠੰਡੀ ਹੈ ਛੱਤ ਕਿੰਨੀ ਹੈ ਨਾ ਜਿਵੇਂ।
ਸਾਲੀ ਵਾਲੀ ਲਾਈਨ ਦੀ ਵੱਡੀ ਘੋੜੀ ਉਹ ਖੜੀ।
ਆਹ ਚੀਜ਼ਾਂ ਸਾਰੀਆਂ ਘੋੜੀ ਤੇ ਪੂਰੀਆਂ ਹੋਣੀਆਂ ਚਾਹੀਦੀਆਂ।
ਇਹਦਾ ਮਾਂ ਵਾਲੇ ਪਾਸੋਂ ਇਹ ਰੂਹੀ ਦਾ ਭਰਾ ਹੋ ਗਿਆ ਬਾਈ।
ਹਾਂ, ਇਹ ਪੂਰੇ
ਤੇ ਉਹਦੇ ਕੀ ਸੀਗਾ? ਉਹ ਕੁਝ ਵੀ ਨਹੀਂ ਸੀਗਾ, ਉਹ ਤਾਂ ਬੜਕਾਂ ਹੀ ਮਾਰ ਕੇ
ਕਿਹੜਾ ਇਹ ਘੋੜਾ ਜੀ?
ਹਾਂਜੀ ਹਾਂਜੀ
ਝਟਕਾ ਛਡਾ ਕੇ ਉਹਨੇ।
ਅੱਛਾ, ਰੂਹੀ ਦਾ ਭਰਾ ਮਾਂ ਵਾਲੇ ਪਾਸਿਓਂ।
ਉਹ ਤਾਂ ਫੜਨ ਵਾਲਾ ਹੀ ਹੈ ਜੀ।
ਹਾਂਜੀ।
ਉਹ ਤਾਂ ਬੱਚੇ ਬੁੱਚੇ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਜਾਂ ਘੋੜੀ ਦਬਾਉਣ ਵਾਲਾ ਹੁੰਦਾ, ਘੋੜਿਆਂ ਦੇ
ਇਹ ਫਿਰ ਮਾਂ ਕਿਹੜੀ ਲਾਈਨ ਦੀ ਸੀਗੀ ਬਾਈ ਜੀ ਇਹਦੀ?
ਮਾਂ ਇਹ ਸਾਲੀ ਵਾਲੀ ਦੀ ਆ ਬਾਈ ਜੀ।
ਨਹੀਂ ਉਹ ਦਿੰਦੇ ਹੁੰਦੇ।
ਅੱਛਾ, ਇਹਦੀ ਮਾਂ ਸਾਲੀ ਵਾਲੇ ਘੋੜੇ।
ਘੋੜਾ ਤਾਂ ਲਗਾਮ ਪਾ ਕੇ ਫੇਰ ਕਿਲੇ ਤੋਂ ਪਾਸੇ ਹੁੰਦਾ। ਛੱਡਦੇ ਛੱਡਦੇ ਛੱਡਦੇ, ਹੁਣ ਮੈਂ ਆਪੇ ਕਰ ਲੂੰਗਾ।
ਤੇ ਘੋੜੇ ਕਿਹੜੇ ਦਾ ਜੀ ਇਹ?
ਇਹ ਸੱਗੂ ਦਾ ਬੱਚਾ ਬਾਈ।
ਅੱਛਾ, ਸੱਗੂ ਦਾ।
ਮਾਂ ਵਾਲੇ ਪਾਸੋਂ ਉਹ ਬਾਹਰ ਲੈ ਚੱਲ ਬਾਈ। ਮਾਂ ਵਾਲੇ ਪਾਸੋਂ ਇਹ ਰੂਹੀ ਦਾ ਭਰਾ ਹੋ ਗਿਆ ਬਾਈ ਜੀ।
ਠੀਕ ਹੈ ਜੀ।
ਬਸ
ਵੱਡੀ ਘੋੜੀ ਦਾ ਬੱਚਾ। ਇਹ ਸੋਇਆ ਬਹੁਤ ਟੌਪ ਦਾ ਸੋਇਆ।
ਅੱਛਾ ਜੀ,
ਬੱਚਾ ਜਿੰਨੇ ਆਇਆ ਜੱਬਰ ਹੀ ਆਇਆ ਜੀ।
ਨਾਲਪੁਰੇ ਦਾ ਜਨਮ ਇਹਦਾ ਭਰਾਈ ਹੈ।
ਠੀਕ ਹੈ ਜੀ। ਬਾਈ ਕਹਿੰਦੇ ਬਹੁਤ ਚੰਗੇ ਰਿਜ਼ਲਟ ਆਏ ਇਹਦੇ। ਸੱਗੂ ਘੋੜੇ ਦਾ ਬੱਚਾ ਤੇ ਮਾਂ ਵਾਲੀ ਸਾਈਡ ਤੋਂ ਜਿਹੜੀ ਰੂਹੀ 70 ਇੰਚ ਹਾਈਟ ਸੀ
ਇੱਕ ਬਰਨਾਲੇ ਕੋਲੇ ਧੂਰਕੋਟ ਪਿੰਡ ਹੈ ਨਾ, ਧੂਰਕੋਟ ਜੀ ਪਿੱਛੇ ਜੀ ਖੜੀ
ਉਹਦਾ ਭਾਈ ਆ ਰੂਹੀ ਦਾ।
ਤੇ ਰੂਹੀ ਦਾ ਰੀਅਲ ਬ੍ਰਦਰ ਆ ਇਹ।
ਇੱਥੇ ਤਾਂ ਆਪਣੇ ਕੋਲ ਹੈ ਨਹੀਂ ਆਪਣੇ।
ਅੱਗੇ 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 ਹੋ ਜਾਵੇ।
ਖੜ ਜਾ, ਕੋਈ ਦਿੱਕਤ ਨਹੀਂ।
ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ 5 ਸਾਲ ਦੇ ਕਰੀਬ ਹੋ ਗਿਆ, 4.5 ਸਾਲ ਦਾ ਹੈਗਾ।
ਠੀਕ ਹੈ, ਠੀਕ।
ਇਹ ਆਪਣੇ ਕੋਲੇ ਘੋੜੀ ਸੂਈ ਸੀ ਜਾਂ
ਹਾਂ, ਇਹ ਆਪਣੇ ਕੋਲ ਵੱਡੀ ਘੋੜੀ ਦਾ ਬੱਚਾ ਬਾਈ।
ਆਪਣੇ ਕੋਲ ਭਰਾਈ ਵੀ ਅਸੀਂ ਆਪ ਭਰਾ ਕੇ ਲਿਆਏ ਸੀ ਬਾਈ।
ਜਗੀਰ, ਇੱਕ ਮਿੰਟ ਇੱਧਰ ਪਿੱਛੇ।
4.5 5 ਸਾਲ ਦੀ ਉਮਰ ਹੈ ਜੀ।
ਹਾਂਜੀ,
ਕਿੰਨੀ ਹੋਊ ਹਾਈਟ ਇਹਦੀ ਬਾਈ ਜੀ?
ਹਾਈਟ ਹੈਗੀ ਆ ਬਾਈ 64 ਪਲੱਸ ਹੈ ਜੀ।
ਹਾਂ, 64 65 ਹੋਊਗੀ ਮੌਜ ਨਾਲ।
ਹਾਂਜੀ
ਘੋੜੇ ਦੀ ਲੰਬਾਈ ਵੀ ਬਹੁਤ।
ਲੰਬਾਈ ਬਹੁਤ ਆ, ਹੈਵੀ ਬਹੁਤ ਆ ਬਾਕੀ ਹੈ ਨਾ ਜੀ, ਸੁੰਬ ਸੰਬ ਪੈਰ ਪੂਰਾਂ ਦਾ।
ਪੈਰ ਪੂਰੇ ਖੁੰਬਾਂ ਦਾ ਪੂਰਾ,
ਅੱਜ ਤੁਹਾਨੂੰ ਦਿਖਾਉਣੇ ਆ।
ਤੇਰੇ ਪਾਸੇ ਕੋਈ ਹੈ ਹੀ ਨਹੀਂ ਹੈ ਪੈਸਾ।
ਉਂਗਲਾਂ ਪੈਰਾਂ ਦਾ ਪੂਰਾ ਮਜ਼ਬੂਤ ਹੈ।
ਐਂ ਪੂਰੇ ਡਬਲ ਆ ਪੈਰ ਪੂਰਾ।
ਰੂਬਰ ਕੋਲੇ ਇਸ ਤਰ੍ਹਾਂ
ਮਗਰੋਂ ਦਿਖਾਉਣੇ ਆ ਪਿੱਠ ਪੁੜੇ ਦਾ ਆਪਾਂ ਤੁਹਾਨੂੰ।
ਰੂਪ ਮੰਦਰ ਵਰਗੇ ਇਧਰੋਂ ਵੀ ਜਦੋਂ ਡੇਰੇ ਡੂਰੇ ਚ ਆਉਂਦੇ ਹੁਣ ਉੱਧਰ ਯਾਰ ਬਾਹਰ ਵਗ ਗਏ ਉਹਨਾਂ ਦੇ ਜਾਨਵਰਾਂ ਦੀ ਐ
ਹਾਂਜੀ ਹਾਂਜੀ
ਥੋੜਾ ਫਿਰ ਇਹਦਾ।
ਕਰ ਦੋ। ਹਾਂਜੀ ਹਾਂ, ਹਾਂ, ਇਧਰ ਕਰ ਦੋ ਬਾਈ।
ਇਹਦੇ ਲਈ ਠੀਕ ਹੈ।
ਲਿਆ ਹੋਲਡਰ ਲਿਆ ਜਗੀਰ।
ਹੋਰ ਬੋਲ।
ਰੂਹੀ ਘੋੜੀ ਦਾ ਰੀਅਲ ਬ੍ਰਦਰ, ਸਕਾ ਭਰਾ ਮਾਂ ਵਾਲੇ ਪਾਸਿਓਂ। ਮਾਂ ਇਹਦੀ ਸਾਹੋਕਿਆਂ ਵਾਲੇ ਘੋੜੇ ਦੀ ਧੀ ਸੀਗੀ ਤੇ ਆਪ ਇਹ ਸੱਗੂ ਘੋੜੇ ਦਾ ਪੁੱਤ ਤੇ ਨੂਰੇ ਘੋੜੇ ਦਾ ਭਰਾ ਆ ਗਿਆ ਪਿਓ ਵਾਲੇ ਪਾਸਿਓਂ। 4.5-5 ਸਾਲ ਦੇ ਕਰੀਬ ਇਹਦੀ ਉਮਰ ਆ। ਆਹ ਲੰਬਾਈ ਲੰਬੂਈ ਤੁਸੀਂ ਵੇਖ ਸਕਦੇ ਹੋ, ਬਾਡੀ ਸਟਰਕਚਰ ਹੈਵੀ।
ਸਰੀਰ ਸੱਲੀ ਦਾ ਰਹੂਗਾ, ਢੱਡਲ ਜਾਣੀ।
ਕਿਵੇਂ ਜੀ?
ਸਰੀਰ ਮੈਂ ਸੱਲੀ ਦਾ ਰਹੂਗਾ, ਢੱਡਲ ਜਾਣੀ ਹੈ।
ਹਾਂ, ਨਹੀਂ ਸਰੀਰ ਇੱਕੋ ਜਿਹਾ ਹੈ, ਪੂਰਾ ਮਜ਼ਬੂਤ ਭਲਵਾਨਾਂ ਵਰਗਾ।
ਹਾਂ।
ਉਹ ਤਾਂ ਵੀ ਉਹ ਥੱਲੇ ਜਿਹੜੀ ਗਾੜੀ
ਹਾਂ
ਮੱਥਾ ਇਹਦਾ ਸੂਏ ਵਾਲੇ ਵਾਲੇ ਵਾਂਗੂ ਲੱਗਦਾ ਨਾ,
ਲਿਆ।
ਹਾਂ ਹਾਂ।
ਮੱਥਾ ਸੂਏ ਵਾਲੀ ਲਾਈਨ।
ਭਲਵਾਨ ਨਹੀਂ ਨਾ ਕਹਿੰਦਾ ਸੀ ਆਪਣੇ ਕੋਲ ਘੋੜੀ ਪੱਟੀ ਜਿਹੜੀ ਨੂਰੀ ਮਿਲਾਉਣ ਵਾਸਤੇ, ਉਹਦਾ ਬੱਚਾ ਹੈ। ਬੱਚੇ ਕਿੰਨੇ ਆਏ ਆ?
ਅੱਛਾ, ਜਿਹੜੀ ਕੜੈਲ ਭਲਵਾਨਾਂ ਕੋਲੇ ਵੱਡੀ ਘੋੜੀ ਆ, ਉਹਦਾ ਬੱਚਾ।
ਹਾਂ, ਉਹਦਾ ਹੈ ਰੋਹੀ ਦਾ।
ਹਾਂ, ਰੂਹੀ ਦਾ ਭਰਾ ਹਨਾ।
ਹਾਂ, ਜਿਹੜੀ ਛੋਟੀ ਆ ਉਹਦਾ ਭਰਾ ਹੈ, ਵੱਡੀ ਦਾ ਤਾਂ ਇਹ ਉਹਦਾ ਤਾਂ ਪੁੱਤ ਹੈ ਇਹ।
ਹਾਂ ਹਾਂ, ਵੱਡੀ ਜਿਹੜੀ ਘੋੜੀ ਸੀਗੀ ਉੱਥੇ। ਠੀਕ ਆ ਵੀ ਕੜੈਲ ਵਾਲੇ ਭਲਵਾਨਾਂ ਵਾਲੀ ਵੱਡੀ ਘੋੜੀ ਦਾ ਬੱਚਾ ਇਹ, ਸਾਰੇ ਹੀ ਜਾਣਦੇ ਆ, ਬਹੁਤ ਫੇਮਸ ਘੋੜੀ ਆ। ਭਲਵਾਨ ਸਟੱਡ ਫਾਰਮ ਕੜੈਲ ਪਿੰਡ। ਦੇਖੀਏ ਜੀ ਦੂਜਾ।
ਦਿਖਾਉਣਾ ਘੋੜੀਆਂ ਬਾਈ ਆਏ ਹੋਏ ਸੀ, ਬਾਈ ਆਏ ਹੋਏ, ਮੈਂ ਘੋੜੀਆਂ ਦਿਖਾ ਜਾ। ਓਕੇ ਓਕੇ, ਸੈੱਟ ਹੋ ਗਈ। ਇਹ ਬਾਈ ਜੀ ਆਪਾਂ ਬਾਹਰੋਂ ਲਈ ਸੀ ਘੋੜੀ, ਉਹਨਾਂ ਨੇ ਕਿਹਾ ਵੀ ਇਹ ਨੀਲੇ ਦੇ ਘੋੜੇ ਦੀ ਬੱਚੀ ਹੈਗੀ।
ਸਹੀ ਗੱਲ ਆ।
ਚੱਲ ਗਏ।
ਹਾਂ, ਜਿਹੜੀ ਤੁਹਾਨੂੰ ਨੀਲੀ ਘੋੜੀ ਦਿਖਾ ਕੇ ਹਟੇ ਆ, ਉਹ ਇਸ ਘੋੜੇ ਤੋਂ ਹੁਣ ਇਸ ਟਾਈਮ ਗੱਭਣ ਆ।
ਆ ਭਾਈ ਲਿਆ ਲੱਤ ਨਾ ਚਲਾ ਜੀ।
ਤੇ ਆਜੋ ਜਾਣਕਾਰੀ ਲੈਨੇ ਆਪਾਂ ਇਸ ਘੋੜੇ ਬਾਰੇ ਵੀ ਬਾਈਆਂ ਤੋਂ।
ਇਹ ਬਾਈ ਜੀ ਪਾਰਸ ਘੋੜੇ ਦਾ ਬੱਚਾ ਹੈ।
ਚੱਲ ਅੰਦਰ ਵਗ ਜਾ।
ਪਾਰਸ ਘੋੜਾ ਜਿਹੜਾ,
ਸੁੰਡ ਵਾਲੇ ਦਾ ਨਹੀਂ ਬਾਈ ਜੀ, ਪਾਰਸ ਜਿਹੜਾ ਬਾਈ ਗਿਆਨ ਜੀ ਕੋਲੇ ਆ, ਗੁਲਜ਼ਾਰ ਘੋੜੇ ਦਾ।
ਅੱਛਾ ਸੂਰੇ ਵਾਲੇ, ਹਾਂ ਉਹ
ਗੁਲਜ਼ਾਰ ਲੈਣ ਦਾ।
ਹਾਂ, ਗੁਲਜ਼ਾਰ ਦਾ ਪੋਤਾ ਹੋ ਗਿਆ ਜੀ ਇਹ।
ਬਿੱਲਾ ਜੀ ਹਨਾ।
ਬਿੱਲਾ ਬਿੱਲਾ।
ਹਾਂਜੀ ਹਾਂਜੀ, ਗੁਲਜ਼ਾਰ ਦਾ ਪੋਤਾ ਹੋ ਗਿਆ, ਪਾਰਸ ਦਾ ਬੱਚਾ।
ਹਾਂ, ਬਿੱਲੇ ਪਾਰਸ ਜੋ ਕਿ ਸੂਰੇ ਵਾਲੇ ਵਾਲਾ ਮਸ਼ਹੂਰ ਪੁਰਾਣੇ ਘੋੜੇ ਆ। ਤੇ ਪਾਰਸ ਦਾ ਬੱਚਾ ਜੀ ਤੇ ਗੁਲਜ਼ਾਰ ਸ਼ੇਰ ਖਾਨ ਜੀ ਵਾਲੇ ਘੋੜੇ ਦਾ ਪੋਤਾ।
ਥੋੜੀ ਦੇ ਨਾਲ ਹੀ ਤਾਂ।
ਇਹ 6 ਸਾਲ ਦਾ
ਇਹ ਇਸ ਟਾਈਮ 6 ਸਾਲ ਦਾ ਹੋ ਚੁੱਕਿਆ।
ਲੱਗਦਾ ਨਹੀਂ, 6 ਸਾਲ ਦਾ। ਹਾਂਜੀ,
ਤੇ ਕਿੰਨੀ ਹਾਈਟ ਕਰ ਗਿਆ ਬਾਈ ਜੀ ਇਹ?
ਇਹਦੀ ਵੀ ਹੈਗੀ 65 ਦੇ ਘਰਾਂ 'ਚ ਬਈ।
ਹਾਂ, ਇਹਦੀ ਮੈਨੂੰ 65 ਪਲੱਸ ਲੱਗਦਾ, ਉਹਦੇ ਨਾਲੋਂ ਉੱਚਾ ਹਨਾ ਜੀ।
ਉਹ ਬਾਈ ਐ ਨਾ ਫਿਰ ਦੱਸਣ ਦੇ ਨੇ ਮਰਜ਼ੀ ਆ, ਉਵੇਂ ਨਹੀਂ 64 ਵਾਲੇ ਨੂੰ ਆਪਾਂ 66 67 ਨਹੀਂ ਕਹਿੰਦੇ।
ਨਹੀਂ ਨਹੀਂ, ਉਹ ਦੂਜੇ ਘੋੜੇ ਨਾਲੋਂ ਹਾਈਟ ਜ਼ਿਆਦਾ ਲੱਗਦੀ ਆ। ਹਾਂ, ਉਹ ਪਰ ਸਹੀ ਜਿਹੜੀ ਚੀਜ਼ ਸਾਹਮਣੇ, ਪਰ ਨਹੀਂ ਬਹੁਤ ਚੰਗਾ ਏ।
ਹਾਂਜੀ, ਜਿੰਨੀ ਕੁ ਹੈ ਤੁਹਾਡੇ ਸਾਹਮਣੇ ਹੈ।
ਸੂਆ ਇਹ ਵੀ ਚੰਗਾ ਬਾਈ ਜੀ ਬਹੁਤ।
ਇਹਦਾ ਵੀ ਤੁਹਾਨੂੰ ਪਿੱਠ ਪੁੜਾ ਮਗਰੋਂ ਚਾਰੇ ਪਾਸਿਓਂ ਦਿਖਾਉਣੇ ਆ ਘੋੜਾ। ਬਾਈ ਦੱਸਦੇ ਕਹਿੰਦੇ ਇਹਦਾ ਵੀ ਰਿਜ਼ਲਟ ਬਹੁਤ ਚੰਗਾ, ਟੌਪ ਦਾ ਰਿਜ਼ਲਟ ਰਿਹਾ।
ਇਹ ਤਾਂ ਹਜੇ ਵੀ
ਕੈਮਰੇ ਕਣੀ ਝਾਕਦਾ ਘੋੜਾ ਆਪ ਹੀ।
ਹਾਂਜੀ ਹਾਂਜੀ ਵਧੀਆ।
ਨਾ ਵਧੀ ਜਾਊ। ਹਜੇ
ਹਾਂਜੀ ਹਾਂਜੀ
ਆਮ ਘੋੜਿਆਂ ਦੀਆਂ ਆਹ ਚੀਜ਼ਾਂ ਘੱਟ ਬਣਦੀਆਂ, ਇੰਨੀ ਚ ਆ ਜਾਂਦੀਆਂ ਲੱਤ ਦੇ ਤੋਂ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਮੂੰਹ ਮਾਂ ਦਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਆ।
ਜਗੀਰੇ ਉਰੇ ਆ ਤੂੰ। ਆ ਕੜਿਆਲਾ ਚੱਕ ਲਗਾਮ ਚੱਕ ਨਾ ਉਹਦੇ ਪਾ ਕੇ ਲਿਆ ਪਿੱਛੇ ਦੇ
ਉਹ ਆਪਣੇ ਰੂਹੀ ਆਏ ਸੀ।
ਪਰਲ ਦੇ
ਬਹੁਤ ਚੰਗਾ ਘੋੜਾ ਜੀ, ਸੋਹਣਾ ਵੀ ਬਹੁਤ ਆ।
ਕਰ ਦੋ ਬਾਈ ਚੱਲ ਪੁੱਤ ਚੱਲ।
ਇਹਨਾਂ ਦਾ ਗੁਲਾਬੀ ਦਾ ਰੰਗ ਵੱਖਰਾ ਹੀ ਹੈ ਨਾ
ਹਾਂਜੀ ਬਾਈ ਜੀ।
ਹਾਂਜੀ।
ਪੂਰੇ ਵਾਲੇ ਲਾਈਨ ਦਾ। ਦੂਜਿਆਂ 'ਚ ਲਾਲੀ ਚਾਉ, ਇਹਨਾਂ 'ਚ ਥੋੜਾ ਜਿਹਾ ਫਿੱਕਾ ਜਿਹਾ।
ਹਾਂਜੀ ਹਾਂਜੀ।
ਹਾਂ, ਚੱਲ ਦਾ।
ਚੱਲ ਪੁੱਤ ਚੱਲ ਚੱਲ ਵੀ ਚੱਲ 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 ਚੱਲ। ਸਾਡੀ ਦੇ ਉੱਪਰਲੇ ਛੱਡ ਦੇ ਬਾਈ।
ਆ ਬਈ ਛੱਤ ਬਹੁਤ ਠੰਡੀ ਆ ਹਨਾ ਜੀ।
ਇਹ ਬਈ 92 ਦਾ ਪਿਆ ਵਾ ਸਾਨੂੰ, 91 92 ਦਾ ਪਿਆ ਵਾ।
ਅੱਛਾ ਜੀ, 1991 92 ਵੇਲੇ ਦੀ ਇਹ ਫਾਰਮ ਦੀ ਛੱਤ। ਐਂ ਲੱਗਦਾ ਏਸੀ ਵਾਲੇ ਰੂਮ 'ਚ ਜਿਵੇਂ ਵੜ ਕੇ ਹੁੰਦੇ ਆ।
ਹਾਂ
ਆ ਫੜਾਈ ਬਾਈ। ਉਹ ਚੇਤ ਖਾਲਾ ਕਿੱਥੇ ਹੋਲਡਰ ਆ?
ਇਹਦਾ ਨਾਮ ਕੀ ਹੈ ਜੀ ਇਸ ਘੋੜੇ ਦਾ? Diamond. Diamond, Australian diamond. ਚੰਗਾ ਭਾਈ ਵਾਕਈ। ਡਾਇਮੰਡ ਆ ਜਾ ਉਰੇ।
ਆਹੋ, ਦੂਜੀ ਰੇੜੀ ਤੇ ਪਾਉਣਾ।
ਸਮਝਦਾ ਵੀ ਆ ਭਾਈ ਗੱਲਬਾਤ ਨਾ। ਹਾਂ।
ਨਾ ਪੁੱਤ ਓਏ। ਇਹ ਬਾਈ ਜੀ ਹੁਣੇ ਆਈ ਆ ਜੇ, 5 ਦਿਨ ਹੀ ਹੋਏ ਆਪਣੇ ਕੋਲ।
ਅੱਛਾ, ਇਹ ਲਈ ਆਈ ਆਪਾਂ, ਇਹ 5 ਕੁ ਦਿਨ ਪਹਿਲਾਂ ਹੀ ਖਰੀਦੀ ਆ ਵਛੇਰੀ ਸੰਦੀਪ ਆਲਮ ਵਾਲੇ।
ਹਾਂ, ਇਹ ਸੰਦੀਪ ਕੋਲੋਂ ਆਈ ਆ, ਆਲਮ ਵਾਲੇ ਤੋਂ।
ਫਿਰ ਤਾਂ ਮੇਰੇ ਪਿੰਡਾਂ ਕੋਲੋਂ ਆਈ ਆ। ਇਹਦੀ ਕੀ ਡਿਟੇਲ ਆ, ਕਿਹੜੇ ਘੋੜੇ ਦੀ ਹੈ ਜੀ ਇਹ?
ਇਹ ਮੈਂ ਤੁਹਾਨੂੰ ਬਾਈ ਤੋਂ ਪੁੱਛ ਕੇ ਦੱਸ ਦੂੰ, ਹਜੇ ਆਈ ਹੋਈ ਆ ਨਾ ਡਿਟੇਲ ਦਾ।
ਅੱਛਾ ਠੀਕ ਹੈ, ਹਜੇ ਪਤਾ ਨਹੀਂ ਪੁੱਛਿਆ।
ਬਾਈ ਨਾਲ ਚੰਗਾ ਆਪਣੇ।
ਇਹ ਫਿਰ ਨੀਲੀ ਹੋ ਜੂਗੀ ਬਾਈ ਇਹ?
ਹਾਂ, ਬਿਲਕੁਲ ਨੀਲੀ ਹੋਈ।
ਹਾਂ, ਆ ਜੇ ਮੂੰਹ ਤੋਂ ਤਾਂ ਸਟਾਰਟ ਹੋ ਗਈ ਹਨਾ ਵਾਲ ਜੇ ਲਾਉਣੇ।
ਇਹ 16 ਕੁ ਮਹੀਨੇ ਦੀ ਬਛੇਰੀ ਆ ਬਾਈ।
16 ਮਹੀਨਿਆਂ ਦੀ,
ਕਿਹੜੇ ਦੀ ਇਹ? ਇਹ ਮੈਂ ਤੁਹਾਨੂੰ ਡਿਟੇਲ ਦੱਸ ਦੂੰ।
ਹਜੇ ਪਤਾ ਨਹੀਂ ਪੁੱਛਿਆ। 60 ਹੋ ਗਈ ਜੀ ਹਾਈਟ ਇਹਦੀ?
ਹਾਂ, ਆਰਾਮ ਨਾਲ।
ਹਾਂ, 16 ਮਹੀਨਿਆਂ ਦੀ ਬੱਚੀ, 60 ਹਾਈਟ ਆ, ਬਣ ਜੂਗੀ।
65 65 ਇੰਚ ਦੀ ਬਛੇਰੀ ਬਣੂ ਬਾਈ।
ਹਾਂ।